ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਔਖੀ ਘੜੀ ਨ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਰਬ ਧਰਮ ਸ਼੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸਗਲ ਕਿਰਿਆ ਮੈਂ ਊਤਮ ਕਿਰਿਆ, ਸਾਧ ਸੰਗ ਦੁਰਮਤ ਮਲ ਹਿਰਿਆ। ਸਗਲ ਉਦਮ ਮਹਿ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਸਗਲ ਬਾਣੀ ਮਹਿ ਅੰਮ੍ਰਿਤ ਬਾਣੀ, ਹਰ ਕੋ ਜਾ ਸੁਨ ਰਸਨ ਬਖਾਨੀ। ਸਗਲ ਥਾਨ ਤੇ ਹੋਈ ਉਤਮ ਥਾਨ, ਨਾਨਕ ਜੇ ਘਟ ਵਸੈ ਹਰਿ ਨਾਮ। ਸਗਲ ਥਾਨ ਤੇ ਹੋਈ ਉਤਮ ਥਾਨ, ਨਾਨਕ ਜੇ ਘਟ ਵਸੈ ਹਰਿ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਚੱਲ ਰਹੀ ਲੜੀਵਾਰ ਕਥਾ ਵਿਚਾਰ ਦੇ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਚੱਲ ਰਹੀ ਲੜੀਵਾਰ ਕਥਾ ਮੁਤਾਬਕ ਸੁਖਮਨੀ ਸਾਹਿਬ ਜੀ ਦੀ ਤੀਸਰੀ ਅਸਟਪਦੀ ਦਾ 8ਵਾਂ ਪਦਾ ਆਪ ਜੀ ਨੇ ਸਰਵਣ ਕੀਤਾ। ਇਸ 8ਵੇਂ ਪਦੇ ਰਾਹੀਂ ਸਤਿਗੁਰੂ ਪਾਤਸ਼ਾਹ ਜੀ ਕੀ ਬਖਸ਼ਿਸ਼ ਕਰਦੇ ਹਨ, ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ੍ਰੀ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗ 266 ਉੱਪਰ ਸੁਭਾਏਮਾਨ ਤੀਸਰੀ ਅਸਟਪਦੀ ਦਾ 8ਵਾਂ ਪਦਾ ਜੋ ਆਪ ਜੀ ਨੇ ਸਰਵਣ ਕੀਤਾ। ਸੰਸਾਰ ਵਿੱਚ ਸੰਸਾਰ ਨੂੰ ਧਰਮ ਦੀ ਸਮਝ ਨਹੀਂ ਆਈ ਵੀ ਧਰਮ ਕੀ ਹੈ। ਕੋਈ ਨਦੀਆਂ ਨਾਲਿਆਂ, ਦਰਖਤਾਂ ਦੀ, ਜੜ ਪੱਥਰਾਂ ਦੀ, ਮੂਰਤੀਆਂ ਦੀ ਪੂਜਾ ਨੂੰ ਧਰਮ ਸਮਝਦਾ ਹੈ, ਕੋਈ ਦਾਨ ਪੁੰਨ ਨੂੰ ਧਰਮ ਸਮਝਦਾ ਹੈ, ਕੋਈ ਜੰਗਲਾਂ ਵਿੱਚ ਪੁੱਠੇ ਸਿੱਧੇ ਲਮਕਣ ਨੂੰ ਧਰਮ ਸਮਝਦਾ ਹੈ, ਕੋਈ ਜਲ ਧਾਰੇ ਧੂਣੀਆਂ ਤਾਪਣ ਨੂੰ ਧਰਮ ਸਮਝਦਾ ਹੈ। ਪਰ ਗੁਰੂ ਪਾਤਸ਼ਾਹ ਨੂੰ ਪੁੱਛਿਆ ਸਿੱਖਾਂ ਨੇ, ਮਹਾਰਾਜ ਧਰਮ ਕੀ ਹੈ? ਤੇ ਪਾਤਸ਼ਾਹ ਕਹਿੰਦੇ, ਧਰਮ ਤਾਂ ਵੈਸੇ ਦੁਨੀਆ ਵਿੱਚ ਬੜੇ ਮੰਨੇ ਗਏ ਆ ਸਿੱਖੋ, ਪਰ ਜੇ ਮੈਂ ਸੱਚੀ ਗੱਲ ਦੱਸਾਂ ਤੇ ਕੇਵਲ ਕੇਵਲ ਹਰੀ ਦਾ ਨਾਮ ਹੀ ਅਸਲੀ ਧਰਮ ਹੈ। ਸਰਬ ਧਰਮ ਹੈ ਸ਼੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਚੰਗੇ ਕੰਮ ਕਰੋ ਤੇ ਪਰਮੇਸ਼ਰ ਦੇ ਨਾਮ ਨਾਲ ਜੁੜਨਾ ਕਰੋ। ਨਾਮ ਨਾਲ ਜੁੜ ਕੇ ਸਾਡਾ ਅਗਲਾ ਜੀਵਨ ਸਫਲਾ ਹੋਵੇਗਾ, ਜੰਮਣ ਮਰਨ ਤੋਂ ਮੁਕਤੀ ਮਿਲੇਗੀ। ਚੰਗੇ ਕਰਮ ਕਰਕੇ ਅਸੀਂ ਸੰਸਾਰ ਦੇ ਵਿੱਚ ਚੰਗਾ ਜੀਵਨ ਬਤੀਤ ਕਰ ਸਕਦੇ ਹਾਂ। ਇਸ ਕਰਕੇ ਮਨੁੱਖ ਮਾਤਰ ਦੇ ਲਈ ਸਾਰਿਆਂ ਧਰਮਾਂ ਤੋਂ ਵੱਡਾ ਧਰਮ ਹੈ ਹਰ ਕੋ ਨਾਮ ਜਪ ਨਿਰਮਲ ਕਰਮ। ਹਰੀ ਦਾ ਨਾਮ ਜਪੋ, ਚੰਗੇ ਕੰਮ ਕਰੋ, ਦਸਾਂ ਨੌਹਾਂ ਦੀ ਕਿਰਤ ਕਰੋ। ਇਹੀ ਚੀਜ਼ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਰੰਭਤਾ ਵਿੱਚ ਸਿੱਖ ਜਗਤ ਨੂੰ ਦਿੱਤੀ ਆ। ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ। ਵੰਡ ਛਕਣਾ ਵੀ ਚੰਗਾ ਕਰਮਾਂ 'ਚ ਆਉਂਦਾ ਹੈ। ਇਸ ਕਰਕੇ ਸਾਰੇ ਧਰਮਾਂ ਤੋਂ ਸ਼੍ਰੇਸ਼ਟ ਧਰਮ ਹੈ ਪਰਮੇਸ਼ਰ ਦਾ ਨਾਮ ਜਪਣਾ ਤੇ ਚੰਗੇ ਕਰਮ ਕਰਨੇ। ਸਗਲ ਕਿਰਿਆ ਮਹਿ ਊਤਮ ਕਿਰਿਆ, ਕਿਰਿਆ ਵੀ ਕੰਮਾਂ ਵਿੱਚ ਆ ਜਾਂਦੀ ਹੈ। ਸਾਰਿਆਂ ਕੰਮਾਂ ਦੇ ਉੱਤੋਂ ਸਭ ਤੋਂ ਵਧੀਆ ਕੰਮ ਕਿਹੜਾ ਮਹਾਰਾਜ? ਸਾਧ ਸੰਗ ਦੁਰਮਤ ਮਲ ਹਰਿਆ, ਜਿਨ੍ਹਾਂ ਨੇ ਸਾਧੂਆਂ ਦੀ ਸੰਗਤ ਕਰਕੇ ਆਪਣੀ ਦੁਰਮਤ ਨੂੰ ਖਤਮ ਕਰ ਲਿਆ, ਮੈਲ ਨੂੰ ਲਾਹ ਦਿੱਤਾ।
ਇੱਥੇ ਇੱਕ ਸਾਖੀ ਸਾਂਝੀ ਕਰਦੇ ਆ। ਜਦੋਂ ਧੰਨ ਗੁਰੂ ਨਾਨਕ ਦੇਵ ਜੀ ਨੂੰ ਉਹਨਾਂ ਦੇ ਪਿਤਾ ਜੀ ਕਹਿੰਦੇ ਆ, ਪੁੱਤਰ ਜੇ ਤੈਥੋਂ ਕੋਈ ਹੋਰ ਕੰਮ ਨਹੀਂ ਹੁੰਦਾ ਤਾਂ ਦੁਕਾਨਦਾਰੀ ਕਰ ਲੈ। ਮਹਾਰਾਜ ਦੁਕਾਨਦਾਰੀ ਕਾਹਦੀ ਕਰਾਂ? ਕਹਿੰਦੇ ਆ ਫੜ 20 ਰੁਪਈਏ ਤੇ ਨੇੜੇ ਚੂੜਕਾਣੇ ਦੀ ਮੰਡੀ ਹੈ ਤੇ ਉੱਥੋਂ ਜਾ ਕੇ ਤੂੰ ਕੋਈ ਵਧੀਆ ਸੌਦਾ ਲੈ ਕੇ ਆ ਤੇ ਫਿਰ ਉਸ ਸੌਦੇ ਨੂੰ ਵੇਚ ਕਰਕੇ ਤੂੰ ਚੰਗੀ ਕਮਾਈ ਕਰ। ਜੇ ਤੂੰ ਇਸ ਤਰ੍ਹਾਂ ਇਹ 20 ਰੁਪਈਏ ਮੈਨੂੰ ਵਧਾ ਕੇ ਦੇ ਦਿੱਤੇ, ਇਹਨਾਂ 20 ਰੁਪਈਆਂ ਦਾ ਪ੍ਰੋਫਿਟ ਖੱਟਿਆ, ਤਾਂ ਮੈਂ ਸਮਝੂੰਗਾ ਤੂੰ ਬਹੁਤ ਵਧੀਆ ਦੁਕਾਨਦਾਰ ਬਣ ਸਕਦਾ ਹੈ। ਜਾਂ ਆ ਫੜ 20 ਰੁਪਈਏ, ਨਾਲ ਭਾਈ ਬਾਲਾ ਜੀ ਨੂੰ ਭੇਜ ਦਿੱਤਾ। ਹੁਣ ਕਿਰਿਆ ਹੈ ਕੰਮ, ਕੋਈ ਚੱਜ ਦਾ ਕੰਮ ਕਰ ਲਓ ਭਾਈ। ਹੁਣ ਕਿਹੜਾ ਕਰਮ ਕਰੀਏ? ਇੱਥੇ ਸਤਿਗੁਰ ਨਾਨਕ ਦੇਵ ਮਹਾਰਾਜ ਜੀ ਨੇ ਵੀ ਦੱਸਿਆ ਤੇ ਗੁਰੂ ਅਰਜਨ ਦੇਵ ਜੀ ਵੀ ਉਹਦੀ ਪ੍ਰੋੜਤਾ ਕਰਦੇ ਆ। ਸਤਿਗੁਰੂ ਪਾਤਸ਼ਾਹ ਭਾਈ ਬਾਲਾ ਜੀ ਦੇ ਨਾਲ ਚੂੜਕਾਣੇ ਦੀ ਮੰਡੀ ਵੱਲ ਜਾ ਰਹੇ ਨੇ। ਤਾਂ ਗੁਰੂ ਪਿਆਰਿਓ, ਰਸਤੇ ਦੇ ਵਿੱਚ ਇੱਕ ਜੰਗਲ ਚੋਂ ਲੰਘਣਾ ਪਿਆ। ਜੰਗਲ ਦੇ ਵਿੱਚ ਕੀ ਦੇਖਦੇ ਆ? ਕਈ ਤਪਸਵਰ, ਕਈ ਸਾਧੂ ਤਪੱਸਿਆ ਭਜਨ ਬੰਦਗੀ ਸਿਮਰਨ ਕਰ ਰਹੇ ਆ, ਚੌਂਕੜੇ ਮਾਰ ਕੇ ਬੈਠੇ ਆ, ਕੋਈ ਜਲ ਧਾਰੇ ਕਰ ਰਿਹਾ, ਕੋਈ ਧੂਣੀਆਂ ਤਾਪ ਰਿਹਾ, ਕੋਈ ਗੁਰੂ ਪਿਆਰੋ ਗਲ ਗਲ ਠੰਡੇ ਪਾਣੀ ਵਿੱਚ ਖੜਾ ਹੈ, ਕੋਈ ਪੰਜ ਧੂਣੀਆਂ ਲਾ ਕੇ ਅੱਗ ਦੀਆਂ ਉਹਨਾਂ ਦੇ ਵਿੱਚ ਬੈਠਾ ਹੈ, ਕੋਈ ਪੁੱਠਾ ਸਿੱਧਾ ਲਮਕ ਰਿਹਾ ਹੈ। ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ, ਭਾਈ ਬਾਲੇ ਆ ਕੀ ਹੋ ਰਿਹਾ, ਚੱਲ ਦੇਖਦੇ ਆਂ। ਵੇਖਦੇ ਵੇਖਦੇ ਉਹਨਾਂ ਸਾਧੂਆਂ ਦੇ ਮੁਖੀ ਕੋਲ ਚਲੇ ਗਏ, ਜੋ ਇੱਕ ਆਸਣ ਤੇ ਬੈਠਾ ਸੀ, ਉਹਨੂੰ ਜਾ ਨਮਸਕਾਰ ਕੀਤੀ। ਹਾਂਜੀ ਸਾਧ ਰਾਮ ਜੀ ਠੀਕ ਹੋ? ਕਹਿੰਦੇ ਠੀਕ ਆ। ਇਹ ਕੀ ਪ੍ਰੋਗਰਾਮ ਹੈ ਤੁਹਾਡੇ? ਸਾਧੂ ਕਿਸੇ ਦੇ ਵਸਤਰ ਨਹੀਂ ਪਹਿਨੇ, ਸਵਾਹ ਮਲੀ ਹੋਈ ਹੈ, ਕੋਈ ਪੁੱਠਾ ਸਿੱਧਾ ਲਮਕ ਰਿਹਾ ਤੇ ਕੋਈ ਅਨੇਕਾਂ ਤਰ੍ਹਾਂ ਦੇ ਘੋਰ ਤਪੱਸਿਆ ਕਰ ਰਿਹਾ ਮਹਾਰਾਜ। ਮੈਨੂੰ ਲੱਗਦਾ ਇਹ ਜਿਵੇਂ ਬਾਹਰ ਵਸਤਰ ਨਹੀਂ ਪਾਏ, ਅੰਦਰ ਉੱਪਰ ਕੱਪੜੇ ਵੀ ਨਹੀਂ ਪਾਉਂਦੇ ਹੋਣੇ, ਜਿਵੇਂ ਬਾਹਰ ਕੱਪੜੇ ਨਹੀਂ ਪਾਏ ਤੇ ਉਸੇ ਤਰ੍ਹਾਂ ਅੰਦਰ ਭੋਜਨ ਵੀ ਨਹੀਂ ਪਾਉਂਦੇ। ਤਾਂ ਉਹ ਸਾਧੂ ਕਹਿਣ ਲੱਗਿਆ, ਬਾਲਕੇ, ਕਿਉਂਕਿ ਉਹਨੂੰ ਨਹੀਂ ਸੀ ਪਤਾ ਇਹ ਬੱਚਾ ਕੌਣ ਹੈ, ਕਹਿਣ ਲੱਗਿਆ, ਬਾਲਕੇ ਅਸੀਂ ਸੰਤੋਖ ਦੇ ਆਸਣ ਤੇ ਬੈਠੇ ਹਾਂ, ਰੱਬ ਆਪਣੀ ਮਰਜ਼ੀ ਨਾਲ ਜੋ ਸਾਡੇ ਕੋਲ ਭੇਜ ਦਿੰਦਾ ਉਹ ਛਕ ਛਕਾ ਲਈਦਾ ਤੇ ਇੱਥੇ ਬੈਠ ਕੇ ਰੱਬ ਰੱਬ ਕਰੀਦਾ। ਉਸ ਵੇਲੇ ਭਾਈ ਬਾਲਾ ਜੀ ਨਾਲ ਬਾਬਾ ਜੀ ਗੱਲ ਸਾਂਝੀ ਕਰਦੇ ਆ, ਕਹਿੰਦੇ ਭਾਈ ਬਾਲਿਆ, ਮੈਨੂੰ ਲੱਗਦਾ ਏਦੂੰ ਚੰਗਾ ਸੌਦਾ ਹੋਰ ਕਿਹੜਾ ਹੋ ਸਕਦਾ ਹੈ, ਆਪਾਂ ਇਹੀ ਸੌਦਾ ਨਾ ਕਰ ਲਈਏ। ਭਾਈ ਬਾਲਾ ਜੀ ਕਹਿੰਦੇ, ਤੁਹਾਡੇ ਬਾਪੂ ਨੇ ਤਾਂ ਤੁਹਾਨੂੰ ਬਾਜ਼ਾਰ ਚੋਂ ਕੋਈ ਵਧੀਆ ਸੌਦਾ ਲੈ ਕੇ ਦੁਕਾਨਦਾਰੀ ਕਰਨ ਨੂੰ ਕਿਹਾ, ਬਾਕੀ ਤੁਹਾਡੀ ਮਰਜ਼ੀ।
ਕਹਿੰਦੇ, ਨਹੀਂ ਭਾਲਿਆ, ਬਾਪੂ ਨੇ ਕਿਹਾ ਸੀ ਵਧੀਆ ਸੌਦਾ ਕਰਕੇ ਆਓ ਜਿਹਦੇ ਵਿੱਚੋਂ ਘਾਟਾ ਨਾ ਪਵੇ। ਮੈਨੂੰ ਲੱਗਦਾ ਕਿ ਇਸ ਕੰਮ 'ਚੋਂ ਕਦੇ ਘਾਟਾ ਨਹੀਂ ਪੈ ਸਕਦਾ। ਤੇ ਉਹ 20 ਰੁਪਈਆਂ ਦੀ ਥੈਲੀ ਜਿਸ ਵਿੱਚ ਚਾਂਦੀ ਦੇ 20 ਰੁਪਈਏ ਸੀ, ਚੱਕ ਕੇ ਸਾਹਮਣੇ ਧਰ ਦਿੱਤੀ ਆ ਸਾਧੂ ਦੇ। ਕਹਿੰਦੇ, ਲਓ ਮਹਾਰਾਜ, ਫਿਰ ਆਹ ਵੀ ਪਰਮੇਸ਼ਰ ਨੇ ਭੇਜਿਆ, ਇਹ ਤੁਸੀਂ ਰੱਖ ਲਓ ਤੇ ਜਲ ਪਾਣੀ ਛਕ ਲੈਣਾ। ਸਾਧੂ ਕਹਿਣ ਲੱਗਿਆ, ਨਹੀਂ ਬਾਲਕੇ, ਤੈਨੂੰ ਤੇਰੇ ਬਾਪ ਨੇ ਜਿਹੜੇ ਕੰਮ ਲਈ ਭੇਜਿਆ ਤੂੰ ਉਹ ਕੰਮ ਕਰ। ਕਹਿੰਦੇ, ਨਹੀਂ, ਮੇਰੇ ਬਾਪ ਨੇ ਇਹੀ ਕਿਹਾ ਸੀ ਕੋਈ ਵਧੀਆ ਸੌਦਾ ਕਰਕੇ ਆਇਓ ਜੇ ਚੋਂ ਘਾਟਾ ਨਾ ਪਵੇ, ਇਹ ਚੋਂ ਘਾਟਾ ਨਹੀਂ ਪੈ ਸਕਦਾ। ਫਿਰ ਉਹ ਸਾਧੂ ਕਹਿੰਦਾ, ਅਸੀਂ ਤਾਂ ਬਾਜ਼ਾਰ ਜਾਣਾ ਨਹੀਂ, ਫਿਰ ਤੁਸੀਂ ਇਹਦਾ ਰਾਸ਼ਨ ਹੀ ਲਿਆ ਕੇ ਦੇ ਦਿਓ। ਤਾਂ ਪਾਤਸ਼ਾਹ ਜੀ ਫਿਰ 20 ਰੁਪਈਆਂ ਦਾ ਰਾਸ਼ਨ ਗੱਡਾ ਭਰ ਕੇ ਉਹਨਾਂ ਦੀ ਕੁਟੀਆ ਵਿੱਚ ਲਾਹ ਜਾਂਦੇ ਆ ਔਰ ਉੱਥੋਂ ਵਾਪਸ ਆ ਜਾਂਦੇ ਆ। ਤੋ ਇਸ ਤਰ੍ਹਾਂ ਗੁਰੂ ਪਿਆਰਿਓ, ਸਾਧੂਆਂ ਦੀ ਸੰਗਤ ਕਰਨੀ, ਮਾੜੀ ਮੱਤ ਨੂੰ ਛੱਡ ਕੇ ਚੰਗੀ ਮੱਤ ਗ੍ਰਹਿਣ ਕਰਨੀ, ਖੋਟੀ ਬੁੱਧੀ ਦੀ ਮੈਲ ਨੂੰ ਦੂਰ ਲਾਉਣਾ। ਸਗਲ ਕਿਰਿਆ ਮਹਿ ਉੱਤਮ ਕਿਰਿਆ, ਸਾਰੇ ਕੰਮਾਂ ਤੋਂ ਮੈਨੂੰ ਲੱਗਦਾ ਇਹ ਕੰਮ ਉੱਚਾ ਹੈ। ਸਾਧ ਸੰਗ ਦੁਰਮਤ ਮਲ ਹਰਿਆ, ਜਿਨ੍ਹਾਂ ਨੇ ਸਤਸੰਗਤ ਕਰਕੇ ਆਪਣੀ ਮਾੜੀ ਮੱਤ ਛੱਡ ਕੇ ਚੰਗੀ ਮੱਤ ਗ੍ਰਹਿਣ ਕਰ ਲਈ ਆ। ਸਗਲ ਉਦਮ ਮਹਿ ਉਦਮ ਭਲਾ, ਹੁਣ ਉਦਮ ਸਾਰੀ ਦੁਨੀਆ ਕਰਦੀ ਹੈ। ਉਦਮ ਕਰਿੰਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ। ਇਹ ਬੰਦਾ ਉਦਮ ਕਰਦਾ, ਤੜਕੇ ਬੜੀ ਕਾਹਲੀ ਦੇ ਨਾਲ ਤਿਆਰ ਬਰ ਤਿਆਰ ਹੁੰਦਾ, ਸਮੇਂ ਨਾਲ ਡਿਊਟੀ ਤੇ ਜਾਂਦਾ ਹੈ, ਨੌਕਰੀ ਤੇ ਜਾਂਦਾ ਹੈ, ਦਿਹਾੜੀ ਤੇ ਜਾਂਦਾ ਹੈ, ਮਜ਼ਦੂਰੀ ਜੋ ਵੀ ਕਰਦਾ ਹੈ। ਪੈਸੇ ਕਮਾਉਣ ਵਾਸਤੇ ਵੀ ਤਾਂ ਉਦਮ ਕਰਨਾ ਪੈਂਦਾ ਨਾ, ਬੰਦੇ ਨੂੰ ਉਦਮ ਕਰਕੇ ਜਾਣਾ ਪੈਂਦਾ। ਇਸ ਕਰਕੇ ਪਾਤਸ਼ਾਹ ਕਹਿੰਦੇ, ਜਿਵੇਂ ਤੂੰ ਸੰਸਾਰ ਦੀ ਮਾਇਆ ਇਕੱਠੀ ਕਰਨ ਵਾਸਤੇ ਉਦਮ ਕਰਦਾ ਹੈ, ਭਲਿਆ ਪਰਮੇਸ਼ਰ ਦਾ ਨਾਮ ਜਪਣ ਦਾ ਉਦਮ ਵੀ ਤਾਂ ਕਰ ਲਿਆ ਕਰ। ਪੱਖੇ ਅੱਗੇ ਆਪਣਾ ਉਦਮ ਅੱਗੇ ਲਛਮੀ ਜਿਉ ਪੱਖੇ ਅੱਗੇ ਪੌਣ। ਕੋਈ ਉਦਮ ਕਰਕੇ ਮਾਇਆ ਇਕੱਠੀ ਕਰਦਾ, ਜਿਵੇਂ ਹਵਾ ਨੂੰ ਪੱਖਾ ਇਕੱਠੀ ਕਰਦਾ, ਇਸੇ ਤਰ੍ਹਾਂ ਹੀ ਪਾਤਸ਼ਾਹ ਕਹਿੰਦੇ ਇੱਕ ਉਦਮ ਬੰਦਾ ਕਰਦਾ ਮਾਇਆ ਦੇ ਵਾਸਤੇ, ਚਲੋ ਗ੍ਰਸਤੀ ਜੀਵਨ ਕਰਨਾ ਚਾਹੀਦਾ, ਕਿਰਤ ਕਰਨੀ, ਪਰ ਅਗਲਾ ਹੈ ਹਰ ਕਾ ਨਾਮ ਜਪਣਾ। ਸਗਲ ਉਦਮ ਮਹਿ ਉਦਮ ਭਲਾ, ਸਾਰਿਆਂ ਕੰਮਾਂ ਤੋਂ ਚੰਗਾ ਕੰਮ ਹੈ ਹਰ ਕਾ ਨਾਮ ਜਪੋ ਜੀ ਸਦਾ। ਹਰੀ ਦੇ ਨਾਮ ਨੂੰ ਜਪਣਾ, ਇਸ ਲਈ ਵੀ ਉਦਮ ਕਰਨਾ ਬਣਦਾ ਹੈ। ਫਿਰ ਅੱਗੇ ਬੋਲ ਬਾਣੀ, ਜ਼ੁਬਾਨ ਦੇ ਨਾਲ ਕਿਹੋ ਜਿਹਾ ਬੋਲੀਏ।
ਸਗਲ ਬਾਣੀ ਮਹਿ ਅੰਮ੍ਰਿਤ ਬਾਣੀ। ਭਾਵੇਂ ਕਿ ਲੋਕ ਕਈ ਤਰ੍ਹਾਂ ਦਾ ਬੋਲਦਾ ਹੈ, ਸ੍ਰਿਸ਼ਟੀ ਵਿੱਚ ਕਈ ਤਰ੍ਹਾਂ ਦੀਆਂ ਬਾਣੀਆਂ ਹਨ, ਕਈ ਤਰ੍ਹਾਂ ਦੇ ਭਜਨ ਹਨ, ਕਈ ਤਰ੍ਹਾਂ ਦੇ ਗੀਤ ਹਨ, ਧਾਰਮਿਕ ਵੀ ਹੈ ਤੇ ਸੰਸਾਰਕ ਵੀ ਹੈ, ਪਰ ਇਹਨਾਂ ਸਾਰਿਆਂ ਤੋਂ ਚੰਗੀ ਇੱਕੋ ਗੱਲ ਹੈ, ਹਰ ਕਾ ਜਾਸੁ ਰਸਨ ਬਖਾਨੀ। ਕੰਨਾਂ ਦੇ ਨਾਲ ਹਿਰਦੇ ਰਸ ਨੂੰ ਸਰਵਣ ਕਰੀਏ ਔਰ ਰਸਨਾ ਦੇ ਨਾਲ ਉਹਦੇ ਗੁਣਾਂ ਨੂੰ ਗਾਈਏ, ਉਹਦੇ ਗੁਣਾਂ ਦਾ ਵਖਿਆਨ ਕਰੀਏ। ਮਨੁੱਖਾ ਜੀਵਨ ਦਾ ਇਹੋ ਸ਼੍ਰੇਸ਼ਟ ਕੰਮ ਹੈ, ਹਰ ਕੋ ਜਾਸੋ ਰਸਨ ਬਖਾਨੀ। ਹੁਣ ਸਭ ਤੋਂ ਸੋਹਣਾ ਸਥਾਨ ਕਿਹੜਾ ਹੈ? ਜਿੱਥੇ ਜਾਏ ਵਾਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਧਰਤੀ ਤਾਂ ਬਹੁਤ ਲੰਮੀ ਚੌੜੀ ਪਈ ਹੈ, ਪਰ ਪਾਤਸ਼ਾਹ ਕਹਿੰਦੇ ਕਿਹੜੀ ਥਾਂ ਚੰਗੀ ਹੈ? ਸਗਲ ਥਾਨ ਤੇ ਉੱਤਮ ਥਾਨ, ਨਾਨਕ ਜੇ ਘਟ ਵਸੈ ਹਰ ਨਾਮ। ਜਿਸ ਹਿਰਦੇ ਦੇ ਵਿੱਚ ਹਰੀ ਦੇ ਨਾਮ ਦਾ ਵਾਸਾ ਸਿੱਖੋ, ਉਹ ਜਗ੍ਹਾ ਹੀ ਚੰਗੀ ਹੈ। ਜਿੱਥੇ ਬੈਸਨ ਸਾਧ ਜਨ ਸੋ ਥਾਨ ਸੁਹੰਦਾ, ਜਾਂ ਕਿਹਾ ਜਿੱਥੇ ਜਾਏ ਵਾਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਇੱਥੇ ਥਾਨ ਤੋਂ ਭਾਵ ਕੇਵਲ ਧਰਤੀ ਵੀ ਨਹੀਂ ਹੈ, ਸਾਡਾ ਹਿਰਦਾ ਵੀ ਹੈ। ਉਹ ਬਾਡੀ, ਉਹ ਸਰੀਰ, ਉਹ ਹਿਰਦਾ, ਉਹ ਜੀਵ ਚੰਗਾ ਹੈ ਜਿਸ ਹਿਰਦੇ ਵਿੱਚ ਹਰੀ ਦੇ ਨਾਮ ਦਾ ਵਾਸ ਹੈ। ਸਗਲ ਥਾਨ ਤੇ ਉਹ ਉੱਤਮ ਥਾਨ, ਨਾਨਕ ਜੇ ਘਟ ਵਸੈ ਹਰ ਨਾਮ। ਜਿਨ੍ਹਾਂ ਘਟਾਂ ਵਿੱਚ, ਜਿਨ੍ਹਾਂ ਹਿਰਦਿਆਂ ਦੇ ਵਿੱਚ ਹਰੀ ਦੇ ਨਾਮ ਦਾ ਵਾਸਾ ਹੋ ਗਿਆ, ਅਸਲ ਦੇ ਵਿੱਚ ਉਹੀ ਘਟ, ਉਹ ਹਿਰਦੇ ਸ਼੍ਰੇਸ਼ਟ ਹਨ। ਇਹ ਸੀ ਤੀਸਰੀ ਅਸ਼ਟਪਦੀ ਦਾ 8ਵਾਂ ਪਦਾ ਜੋ ਸੰਪੂਰਨ ਹੋਇਆ। ਤੀਸਰੀ ਅਸ਼ਟਪਦੀ ਦੇ ਵਿੱਚ ਲਗਭਗ 1012 ਅੱਖਰ ਹਨ ਔਰ ਪੈਰਾਂ ਵਾਲੇ ਰਾੜੇ 18 ਤੇ ਅੱਧੇ ਅੱਖਰ ਇੱਕ, ਕੁੱਲ ਮਿਲਾ ਕੇ 1031 ਅੱਖਰ ਹੋ ਜਾਂਦੇ ਹਨ ਗੁਰੂ ਪਾਤਸ਼ਾਹ ਦੀ ਕਿਰਪਾ ਸਦਕਾ। ਇਹ ਤੀਸਰੀ ਅਸ਼ਟਪਦੀ ਦੀ ਵਿਚਾਰ ਆਪ ਜੀ ਨੇ ਸਰਵਣ ਕੀਤੀ। ਅੱਗੇ ਚੌਥੀ ਅਸ਼ਟਪਦੀ ਆਰੰਭ ਹੁੰਦੀ ਆ, ਜਿਸ ਦਾ ਸ਼ਲੋਕ ਹੈ ਜਿਸ ਦਾ ਸ਼ਲੋਕ ਹੈ, ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸੰਭਾਲ, ਜਿਨ ਕੀਆ ਤੇ ਚੀਤ ਰਖ ਨਾਨਕ ਨਿਭੀ ਨਾਲ। ਇਸ ਅਸ਼ਟਪਦੀ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ, ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।